ਸਜਣਾ ਦਾ ਮੈਂ ਧੰਨਵਾਦ ਤੇ ਸਵਾਗਤ ਕਰਦਾ ਅੱਜ ਦੋ ਮੀਟਿੰਗਾਂ ਬਹੁਤ ਅਹਿਮ ਜਿਹੜੀਆਂ ਹੋਈਆਂ ਇੱਕ ਲੁਧਿਆਣਾ ਦੇ ਡਵੈਲਪਮੈਂਟ ਦੇ ਕੰਮਾਂ ਦਾ ਜਾਇਜ਼ਾ ਲਿਆ ਗਿਆ ਆਉਣ ਵਾਲੇ ਕੰਮ ਜਿਹੜੇ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਕੰਪਲੀਟ ਕਰਨ ਲਈ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਅਧਿਕਾਰੀਆਂ ਨੂੰ ਸਾਰੇ ਐਮਐਲਏ ਸਹਿਬਾਨ ਤੋਂ ਕਿਉਂਕਿ ਐਮਐਲਏ ਸਹਿਬਾਨ ਗਰਾਊਂਡ ਤੇ ਰਹਿੰਦੇ ਨੇ ਉਹਨਾਂ ਕੋਲੇ ਲੋਕਾਂ ਦੀਆਂ ਹਰ ਰੋਜ਼ ਸਮੱਸਿਆਵਾਂ ਆਉਂਦੀਆਂ ਨੇ ਉਹਨਾਂ ਨੂੰ ਵੀ ਜਿਹੜਾ ਪੁੱਛਿਆ ਗਿਆ ਸਾਰੇ ਐਮਐਲਏ ਸਾਹਿਬਾਨ ਸਾਡੇ ਖੜੇ ਨੇ ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਦੁਆਰਾ ਜਿਹੜੇ ਰეკਮੈਂਡ ਕੀਤੇ ਹੋਏ ਕੰਮ ਨੇ ਉਹ ਵੀ ਹੋਣਗੇ ਕਿਉਂਕਿ ਇੱਕ ਐਮਐਲਏ ਖਾਸ ਤੌਰ ਤੇ ਲੁਧਿਆਣੇ 'ਚ ਤਾਂ ਘਟੂ ਘਟ 2 ਲੱਖ ਬੰਦੇ ਨੂੰ ਰਿਪਰੈਜ਼ੈਂਟ ਕਰਦਾ ਸੋ ਇਹਦੇ ਵਿੱਚ ਮੈਂ ਜੋ ਮੇਜਰ ਹੈਗੀਆਂ ਉਹਨਾਂ ਦੱਸ ਦੇਣਾ ਇੱਕ ਤਾਂ ਸੀਵਰੇਜ ਦੇ ਬਹੁਤ ਸਾਰੇ ਜਗ੍ਹਾ ਤੇ ਪਲਾਂਟ ਜਿਹੜੇ ਨੇ ਸੀਵਰੇਜ ਨਹੀਂ ਪਿਆ ਹੋਇਆ ਇਹਦੀ ਗੱਲ ਤੋ ਸੀਵਰੇਜ ਦਾ ਜਿਹੜਾ ਪਾਟ ਰਹਿੰਦਾ ਉਹਨੂੰ ਲੇਟੈਸਟ ਤਰੀਕੇ ਨਾਲ ਪਾਉਣਾ ਔਰ ਪਾਈਪਾਂ ਉਹ ਪਾਉਣੀਆਂ ਜਿਨ੍ਹਾਂ ਦੀ ਜਿਹੜੀ ਐਕਸਪਾਇਰੀ ਡੇਟ ਬਹੁਤ ਜ਼ਿਆਦਾ ਹੋਵੇ ਨਾ ਹੋਵੇ ਕਿ ਉਹ ਫਟ ਜਾਣ ਕਈ ਵਾਰੀ ਸੀਵਰੇਜ ਦਾ ਪਾਣੀ ਆ ਪਕਸਾ ਸੁਣਦੇ ਆ ਕਿ ਪੀਣ ਵਾਲੇ ਪਾਣੀ ਨਾਲ ਮਿਲ ਗਈ ਫਟੀਆਂ ਹੋਈਆਂ ਨੇ ਸੋ ਇਸ ਤਰ੍ਹਾਂ ਦਾ ਫਿਊਚਰ ਦੇ ਵਿੱਚ ਨਾ ਆਵੇ ਕੋਈ ਸ਼ਿਕਾਇਤ ਰਾਹੋਂ ਰੋਡ ਜਿਹੜੀ ਹੈ ਬਹੁਤ ਲੰਬੇ ਸਮੇਂ ਤੋਂ ਲਟਕੀ ਹੋਈ ਸੀ ਮਤਲਬ ਮੈਂ ਹੈਰਾਨ ਆ ਕਿ ਇਸ ਤੋਂ ਪਹਿਲਾਂ ਨਹੀਂ ਸਰਕਾਰਾਂ ਨੇ ਇੱਕ ਸੜਕ ਨੂੰ ਵੀ ਇੱਕ ਬਹੁਤ ਵੱਡਾ ਮੁੱਦਾ ਬਣਾ ਰੱਖਿਆ ਸੀ ਸੋ ਰਾਹੋਂ ਰੋਡ ਦਾ ਅੱਜ ਕੰਮ ਸ਼ੁਰੂ ਹੋ ਰਿਹਾ ਹੈ ਅੱਜ ਰਾਹੋਂ ਰੋਡ ਦਾ ਕੰਮ ਸ਼ੁਰੂ ਹੋ ਰਿਹਾ ਹੈ ਟੈਂਡਰ ਹੋ ਗਿਆ ਮੈਂ ਵੀ ਆਉਂਗਾ ਮੈਂ ਜਨਵਰੀ 20 ਦੇ ਨੇੜੇ ਤੇੜੇ ਫਿਰ ਦੁਬਾਰਾ ਸ਼ਹਿਰ 'ਚ ਆਉਂਗਾ ਤੇ ਮੈਲ ਸਾ ਮੈਨੂੰ ਜਿੱਥੇ ਵੀ ਕਹਿਣਗੇ ਮੈਂ ਉੱਥੇ ਜਾਊਂਗਾ ਇਹਨਾਂ ਦੇ ਹਲਕੇ ਜਾਊਂਗਾ ਜਿੱਥੇ ਵੀ ਮੈਨੂੰ ਲੈ ਕੇ ਜਾਣਾ ਚਾਹੁੰਦੇ ਨੇ ਸਟਰੀਟ ਲਾਈਟਾਂ ਦਾ ਲੇਟੈਸਟ ਸਟਰੀਟ ਲਾਈਟਾਂ ਸੀਸੀਟੀਵੀ ਕੈਮਰੇ ਇਹਨਾਂ ਦਾ ਵੀ ਸਾਰਾ 15-1500 ਕੈਮਰਾ ਹਰ ਹਲਕੇ 'ਚ 15-1500 ਲਾਈਟਾਂ ਹਰ ਹਲਕੇ ਦੇ ਵਿੱਚ ਜਿਹੜਿਆ ਉਹ ਦੇ ਰਹੇ ਆ ਔਰ ਇਹਦੇ ਵਿੱਚ ਆਮ ਤੌਰ ਤੇ ਕੀ ਹੁੰਦਾ ਗੱਲ ਛੋਟੀ ਹੈ ਬਹੁਤ ਪਰ ਗੱਲ ਬਹੁਤ ਵੱਡੀ ਬਣ ਜਾਂਦੀ ਆ ਬਾਅਦ ਚ ਮੈਂ ਜਦੋਂ ਬਤੌਰ ਐਮਪੀ ਸੰਗਰੂਰ ਤੋਂ ਆਪਣੀ ਸੇਵਾ ਮਾਂ ਨਿਭਾ ਰਿਆ ਸੀ ਮੇਰੇ ਮੈਂ ਬਹੁਤ ਲਾਈਟਾਂ ਲਵਾਈਆਂ ਬਹੁਤ ਸੋਲਰ ਲਾਈਟਾਂ ਐਮਪੀ ਲਾਈਟ ਚਲਵਾਈਆਂ ਉਹ ਜੇ ਇੱਕ ਦਿੱਕਤ ਆਉਂਦੀ ਆ ਕਿ ਅਸੀਂ ਕੋਈ ਪਿੰਡ ਕਹਿੰਦਾ ਸਾਨੂੰ 80 ਸੋਲਰ ਲਾਈਟਾਂ ਦੇ ਦਿਓ ਅਸੀਂ 80 ਦੇ ਦਿੰਦੇ ਸੀ ਬਾਅਦ ਚ ਸ਼ਿਕਾਇਤ ਆਉਂਦੀ ਸੀ ਉਹ ਤਾਂ ਜੀ ਫਲਾਨੇ ਨੇ ਆਪਦੇ ਘਰ ਦੇ ਮੂਰੇ ਲਵਾ ਲਈ ਫਲਾਨੇ ਨੰਬਰਦਾਰ ਨੇ ਆਪਦੇ ਘਰ ਮੂਰੇ ਲਵਾ ਲਈ ਫਲਾਨੇ ਜੇਲਦਾਰ ਨੇ ਆਪਦੇ ਘਰ ਮੂਰੇ ਲਵਾ ਲਈ ਫਲਾਨੇ ਸਰਪੰਚ ਨੇ ਆਪਦੇ ਘਰ ਮੂਰੇ ਲਵਾ ਲੇ ਫਿਰ ਅਸੀਂ ਦਾ ਹੱਲ ਲੱਭਿਆ ਕਿ ਅਸੀਂ ਜਦੋਂ ਉਹ ਲੈਟਾ ਮੰਗਣ ਆਉਂਦੇ ਸੀ ਅਸੀਂ ਉਹਨਾਂ ਨੂੰ ਕਹਿੰਦੇ ਸੀ ਪੁਆਇੰਟ ਵੀ ਨਾਲ ਲਿਖ ਕੇ ਦਿਓ ਕਿ ਗੁਰਦੇਵ ਸਿੰਘ ਦੇ ਘਰ ਦੇ ਸਾਹਮਣੇ ਫਲਾਨਾ ਜਿਹੜਾ ਬਲਵੰਤ ਸਿੰਘ ਹੈ ਉਹਦੇ ਘਰ ਦੇ ਸੱਜੇ ਪਾਸੇ ਵਾਲੇ ਖੰਭੇ ਕੋਲ ਜਦੋਂ ਤੁਸੀਂ ਇੱਕ ਜਗ੍ਹਾ ਨੂੰ ਪੁਆਇੰਟ ਆਊਟ ਕਰਕੇ ਥੱਲੇ ਸਾਈਨ ਕਰਦਾ ਐਮਪੀ ਕਿ ਇੱਥੇ ਲਾਈਏ ਜਾਣ ਤਾਂ ਜਗ੍ਹਾ ਨਹੀਂ ਬਦਲੀ ਜਾ ਸਕਦੀ ਉੱਥੇ ਲੱਗਣੀਆਂ ਜੇ ਕੋਈ ਜਗ੍ਹਾ ਬਦਲਨੀ ਹੈ ਉਹਨੂੰ ਮੰਤਵ ਚੇਂਜ ਕਰਨ ਦੇ ਵਿੱਚ ਆਉਂਦਾ ਉਹ ਬਹੁਤ ਵੱਡਾ ਪ੍ਰੋਸੈਸ ਹੈ ਮੰਤਵ ਚੇਂਜ ਕਰਨਾ ਹੈ ਜੀ ਇੱਕ ਇੱਕ ਲਾਈਟ ਇੱਥੇ ਦੀ ਬਜਾਏ ਇੱਥੇ ਲਾਉਣੀ ਹੈ ਸੋ ਮੈਂ ਐਮਐਲਏ ਸਭ ਨੂੰ ਹੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਲੋਕਾਂ ਤੋਂ ਪੁੱਛੋ ਕਿ ਲਾਈਟਾਂ ਕਿੱਥੇ ਚਾਹੀਦੀਆਂ ਇਹ ਨਾ ਹੋਵੇ ਕਿ ਕੋਈ ਆਪਣਾ ਸਪਾਰਸੀ ਜਿਹੜਾ ਉਹ ਲਵਾ ਗਿਆ ਜੀ ਆਪਦੇ ਘਰ ਮੂਰੇ ਕੋਈ ਆਪਦੇ ਘਰ ਮੂਰੇ ਲਵਾ ਗਿਆ ਕੋਈ ਫਾਇਦਾ ਨਹੀਂ ਹੋਇਆ ਸੋ ਇਹ ਪ੍ਰੋਜੈਕਟ ਹਲਵਾਰਾ 에ਅਰਪੋਰਟ ਦਾ ਜਿਹੜਾ ਬਿਲਡਿੰਗ ਦਾ ਕੰਮ 96% ਹੋ ਗਿਆ ਟਰਮੀਨਲ ਦਾ ਫਰਵਰੀ ਦੇ 15 ਫਰਵਰੀ ਦੇ ਨੇੜੇ ਜਿਹੜੇ ਉਹ ਕੰਪਲੀਟ ਹੋ ਜਾਊਗਾ ਉਸ ਤੋਂ ਬਾਅਦ 에ਵੀਏਸ਼ਨ ਨਾਲ ਸਾਡੀ ਪਹਿਲੀ ਗੱਲ ਚੱਲ ਰਹੀ ਹੈ ਤੇ ਫਲਾਈਟਾਂ ਦਾ ਕੰਮ ਜਿਹੜਾ ਹੈ ਉਹ ਵੀ ਕਿਉਂਕਿ ਹਲਵਾਰਾ 에ਰਪੋਰਟ 에ਅਰ ਫੋਰਸ ਨਾਲ ਰਿਲੇਟਡ ਹੈ ਥੋੜਾ ਜਿਹਾ ਇਸ ਕਰਕੇ ਸਲੋ ਹੁੰਦਾ ਕਿ ਉਹਨਾਂ ਦੀਆਂ ਵੀ ਸਾਨੂੰ ਗਾਈਡਲਾਈਨਸ ਫੋਲੋ ਕਰਨੀਆਂ ਪੈਂਦੀਆਂ ਔਰ 에ਅਰ ਫੋਰਸ ਹੈ ਉਹ ਤਾਂ ਸਾਡੀ ਮੇਨ ਫੋਰਸ ਹੈ ਉਹ ਤਾਂ ਸਾਡੀ ਕੀ ਕਵਾਂਗੇ ਕਿ ਦੀਵਾਰ ਹੈ ਉਹ ਉਹਨਾਂ ਦੇ ਵਿੱਚ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ ਸੋ ਇਹ ਲੁਧਿਆਣੇ ਦੇ ਸਾਰੇ ਕੰਮਾਂ ਦਾ ਤੇ ਬੁੱਡੇ ਦਰਿਆ ਵਾਲੇ ਹਾਂਜੀ ਬੁੱਡੇ ਦਰਿਆ ਦਾ ਵੀ ਐਮਐਲਏ ਸਾਹਿਬ ਨੇ ਕਹਿੰਦਾ 14.5 ਕਿਲੋਮੀਟਰ ਬੁੱਢਾ ਦਰਿਆ ਹੈ ਬਹੁਤ ਬਹੁਤ ਉਹ ਵੀ ਨਸੂਰ ਬਣਿਆ ਪਿਆ ਕਿੰਨੇ ਸਾਲਾਂ ਦਾ ਸੋ ਕੇਂਦਰ ਸਰਕਾਰ ਵੀ ਉਹਦੇ ਚ ਹੈਲਪ ਕਰਨ ਕਹਿ ਰਹੀਦੀ ਹੈ ਸਵੱਛ ਭਾਰਤ ਵੀ ਹੈ ਸੋ ਬੁੱਢੇ ਦਰਿਆ ਤੇ ਮੈਂ ਆਇਆ ਵੀ ਸੀ ਜਦੋਂ ਆਪਾਂ ਇੱਕ ਐਸਟੀਪੀ ਪਲੈਂਟ ਲਾਇਆ ਤੇ ਬੁੱਢੇ ਦਰਿਆ ਬਾਰੇ ਵੀ ਜਿਹੜਾ ਉਹ ਕਾਫੀ ਵਿਚਾਰ ਨਾਲ ਧਿਆਨ ਨਾਲ ਵਿਚਾਰ ਪੈਂਦਰਾ ਹੋਇਆ ਤੇ ਉਹਦਾ ਵੀ ਕਰਾਂਗੇ ਤੇ ਇੱਕ ਪੁਲ ਦਾ ਮਹੂਰਤ ਕਿਹੜਾ ਹੋਵੇ ਬੁੱਢੇ ਦਰਿਆ ਦਾ ਜਲੰਧਰ ਤੋਂ ਜਲੰਧਰ ਸ਼ਹਿਰ ਨੂੰ ਜਾਣੇ 5 ਸਾਲ ਦਾ ਬੱਪੇ ਸਟਾਰਟ ਪੰਜ ਸਾਲ ਦਾ ਜਿਹੜਾ ਪੁਲ ਬੰਦ ਪਿਆ ਉਹਨੂੰ ਵੀ ਸਟਾਰਟ ਕਰਾਂਗੇ ਉਹ ਵੀ ਗੱਲ ਹੋ ਗਈ ਉਹ ਕਦੋਂ ਸਟਾਰਟ ਹੋ ਜਾਊਗਾ ਤੁਸੀਂ ਹੁਣ ਬੈਠ ਗਏ ਰੈਡੀ ਐ ਵਰ ਕਟ ਹੋ ਗਏ ਹਾਂਜੀ ਉਹ ਹੋਪਫੁਲੀ ਆ ਅਗਲੇ ਤੁਸੀਂ ਇਸ ਇਸ ਗੱਲ ਦਾ ਇੰਤਜ਼ਾਰ ਨਾ ਕਰਿਓ ਕਿ ਮੈਂ ਨਹੀਂ ਆਇਆ ਨਾ ਨਹੀਂ ਨਹੀਂ ਉਦਘਾਟਨ ਆਪਾਂ ਬਾਅਦ ਚ ਕਰ ਲਾਂਗੇ ਕੋਈ ਗੱਲ ਨਹੀਂ ਪਰ ਕਿਹੜਾ ਲੋਕਾਂ ਤੋਂ ਹੀ ਕਰਾ ਲਿਓ ਕਿਸੇ ਲੰਗਣ ਵਾਲੇ ਤੋਂ ਕਰਾ ਲਿਓ ਕਿਸੇ ਰਿਕਸ਼ੇ ਵਾਲੇ ਤੋਂ ਕਰਾ ਲਿਓ ਹਾਂ ਤੇ ਜਿਨ੍ਹਾਂ ਨੇ ਉਹ ਪੁਲ ਨੂੰ ਵਰਤਣਾ ਉਹਨਾਂ ਦਾ ਇੰਤਜ਼ਾਰ ਕਰੋ ਮੇਰਾ ਨਾ ਕਰੋ ਮੈਂ ਕਈ ਵਾਰੀ ਟਾਈਮ ਨਹੀਂ ਲੱਗਦਾ ਇਸ ਤੋਂ ਇਲਾਵਾ ਇੱਕ ਬਹੁਤ ਅਹਿਮ ਮੀਟਿੰਗ ਹੋਈ ਐਨ ਆਰ ਆਈ ਸਾਡੇ ਐਨ ਆਰ ਆਈ ਮਿਨਿਸਟਰ ਕੁਲਦੀਪ ਢਾਲੀਵਾਲ ਸਾਹਿਬ ਬੈਠੇ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਸਾਡੇ ਭਾਰਤ ਦੇ ਬਹੁਤ ਆਪਣਾ ਲੁਧਿਆਣਾ ਮੋਗਾ ਮੁੱਲਾਂਪੁਰ ਭਰੇ ਭਰੇ ਲੋਕ ਜਿਹੜੇ ਉੱਥੇ ਸਾਨਿਆਲ ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਆ ਉਹ ਇੱਥੇ ਕੰਟਰੀਬਿਊਸ਼ਨ ਕਰਨਾ ਚਾਹੁੰਦੇ ਆ ਸੋ ਐਨ ਆਰ ਆਈ ਸਭਾ ਇੱਕ ਉਹਦੀ ਵੀ ਮੀਟਿੰਗਾਂ ਕਰਾਉਣ ਦਾ ਜਲਦੀ ਤੇ ਪਹਿਲੀ ਮੀਟਿੰਗ ਫਰਵਰੀ ਦੇ ਵਿੱਚ ਫਰਵਰੀ ਦੇ ਵਿੱਚ ਕਰਨੀ ਚਾਹ। 3 ਫਰਵਰੀ 3 ਫਰਵਰੀ ਨੂੰ ਅਸੀਂ ਰੰਜੀਤ ਸਾਗਰ ਪਠਾਨਕੋਟ ਦੇ ਵਿੱਚ ਕਰਾਂਗੇ ਰੰਜੀਤ ਸਾਗਰ ਡੈਮ ਹੈ ਉੱਥੇ ਸਾਡੇ ਕੋਲੇ ਉਹ ਵੀ ਦਿਖਾਵਾਂਗੇ ਉਹਨਾਂ ਨੂੰ ਤਾਂ ਕਿ ਐਨਆਰਆਈਜ਼ ਨੂੰ ਪਤਾ ਲੱਗੇ ਸਾਡੇ ਕੋਲੇ ਵੀ ਬਹੁਤ ਕੁਝ ਹੈ ਜਿਆ ਪਿਆ ਪੰਜਾਬ ਕੋਲੇ ਜਿਹੜਾ ਤੁਸੀਂ ਦੇਖਿਆ ਹੀ ਨਹੀਂ ਜਿਹੜਾ ਤੁਸੀਂ ਵਿਦੇਸ਼ਾਂ 'ਚ ਦੇਖਦੇ ਹੋ ਕਦੇ ਪਠਾਨਕੋਟ 'ਚ ਚਮਰੌੜ ਵਾਲੀ ਝੀਲ ਦੇਖ ਲਓ ਤਾਂ ਤੁਹਾਨੂੰ ਪਤਾ ਲੱਗੇ ਕਿ ਸਾਡੇ ਪੰਜਾਬ ਕੋਲੇ ਸਮੁੰਦਰ ਹੈ 450 ਫੁੱਟ ਡੂੰਗੀ ਝੀਲ ਹੈ 450 ਫੁੱਟ 57 ਕਿੰਨ ਸਕੁਅਰ ਕਿਲੋਮੀਟਰ ਦਾ ਏਰੀਆ ਹੈ ਜੋ ਉਹ ਦਿਖਾਉਣ ਵਾਸਤੇ ਅਸੀਂ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਅੱਧਿਆਂ ਤੋਂ ਵੱਧ ਤਾਂ ਇਹ ਕਹਿਣਗੇ ਜੇ ਅਸੀਂ ਤਾਂ ਇੱਥੇ ਇਨਵੈਸਟ ਕਰਨਾ ਹੈ ਅਸੀਂ ਤਾਂ ਇੱਥੇ ਕੰਮ ਕਰਾਂਗੇ ਸੋ ਐਨ ਆਰ ਆਈਜ਼ ਵਾਸਤੇ ਇੱਕ ਹੋਰ ਬਹੁਤ ਵੱਡਾ ਫੈਸਲਾ ਕੀਤਾ ਗਿਆ ਦਿੱਲੀ 에어ਪੋਰਟ ਤੇ ਇੱਕ ਜਿਹੜਾ ਜਗ੍ਹਾ ਲੈ ਲਈ ਗਈ ਹੈ ਅਰਾਈਵਲ ਦਾ ਜਿਹੜਾ ਪਾਰਟ ਹੈ ਉਹਦਾ ਉਹਦੀ ਵਿੰਡੋ ਬਾਹਰ ਵੀ ਖੁੱਲੂਗੀ ਉਹਦੀ ਅੰਦਰ ਵੀ ਉਹ ਜਿਹੜੀ ਉਹਦੀ ਵਿੰਡੋ ਹੋਊਗੀ ਜਾਂ ਅੰਦਰ ਗੇਟ ਹੋਊਗਾ ਜਿੰਨੇ ਕੋਈ ਪੰਜਾਬੀਆਂ ਨੂੰ ਪੂਰੀ ਦੁਨੀਆ ਜਾਂਦੇ ਨੇ ਕੋਈ ਦਿੱਕਤ ਆਉਂਦੀ ਆ ਉੱਥੇ ਕਿਸੇ ਦੀ ਫਲਾਈਟ ਕੈਨਸਲ ਹੋ ਗਈ ਕਿਸੇ ਦਾ ਸਮਾਨ ਨਹੀਂ ਆਇਆ ਕਿਸੇ ਦੀ ਟਿਕਟ ਦੀ ਪ੍ਰੋਬਲਮ ਆ ਗਈ ਕਿਸੇ ਨੂੰ ਹੋਟਲ ਨਹੀਂ ਲੱਭ ਰਿਹਾ ਕਿ ਕਿੱਥੇ ਰਹਿਣਾ ਕੀ ਹੋ ਗਿਆ ਧੁੰਦ ਪੈ ਗਈ ਜਾਂ ਕੁਝ ਵੀ ਹੋ ਗਿਆ ਤਾਂ ਉੱਥੇ ਪੰਜਾਬ ਸਰਕਾਰ ਦੇ ਅਫਸਰ ਤੇ ਪੰਜਾਬ ਸਰਕਾਰ ਦੀਆਂ ਗੱਡੀਆਂ ਖੜੀਆਂ ਰਹਿਣਗੀਆਂ ਉਹਨਾਂ ਨੂੰ ਉੱਥੇ ਬਿਠਾ ਕੇ ਸਾਰਾ ਕੰਮ ਉਹ ਅਫਸਰ ਆਪ ਕਰਾਉਣਗੇ ਕੁਈ ਟਿਕਟਿੰਗ ਦਾ ਕੋਈ ਫਲਾਈਟ ਚੇਂਜ ਕਰਨੀ ਹੈ ਅਗਲੇ ਦਿਨ ਫਲਾਈਟ ਹੈ ਤਾਂ ਉਹਨਾਂ ਨੂੰ ਲੋਡ ਪਈ ਜੇ 에ਰਲਾਈਨ ਦਿੰਦੀ ਹੈ ਹੋਟਲ ਤਾਂ 에ਰਲਾਈਨ ਨਹੀਂ ਤਾਂ ਪੰਜਾਬ ਭਵਨ ਦੇ ਵਿੱਚ ਲਿਆ ਕੇ ਉਹਨਾਂ ਨੂੰ ਠਹਿਰਾਇਆ ਜਾਊਗਾ ਉਸ ਤੋਂ ਬਾਅਦ ਫਿਰ ਦੁਬਾਰਾ ਉਹਨਾਂ ਦੀ ਅਗਲੇ ਦਿਨ ਜਿੰਨੇ ਵਜੇ ਫਲਾਈਟ ਹੈ ਬਹੁਤ ਸਾਰੇ ਬੱਚਿਆਂ ਨਾਲ ਹੁੰਦੇ ਆ ਬਹੁਤ ਸਾਰੇ ਬਜ਼ੁਰਗ ਹੁੰਦੇ ਆ ਉੱਥੇ ਖੱਜਲ ਖੁਆਰੀ ਬਹੁਤ ਹੁੰਦੀ ਹੈ ਸੋ ਪਹਿਲੀ ਸਟੇਟ ਹੋਊਗਾ ਪੰਜਾਬ ਜੋ ਕਿ ਪੰਜਾਬ ਹੈਲਪ ਸੈਂਟਰ ਖੋਲ ਰਿਹਾ ਹੈ ਦਿੱਲੀ 에ਰਪੋਰਟ ਇੰਟਰਨੈਸ਼ਨਲ 에ਰਪੋਰਟ ਦੇ ਟਰਮੀਨਲ 3 ਤੇ ਅਰਾਈਵਲ ਤੇ ਉੱਥੇ ਪਰ ਡਿਪਾਰਚਰ ਵਾਲੇ ਵੀ ਆ ਸਕਦੇ ਨੇ ਤੇ ਬਾਹਰਲੇ ਬੰਦੇ ਜਿਹੜੇ ਛੱਡਣ ਆਏ ਨੇ ਜਾਂ ਲੈਣ ਆਏ ਨੇ ਉਹ ਪੁੱਛ ਸਕਦੇ ਨੇ ਕਿ ਸਾਡੇ ਜਿਹੜੇ ਬੰਦੇ ਇਸ ਫਲਾਈਟ ਤੇ ਆਏ ਨੇ ਉਹ ਨਹੀਂ ਆਏ ਬਾਹਰ ਆਜੇ ਕੀ ਦਿੱਕਤ ਹੈ ਤਾਂ ਅਫਸਰ ਉਹਨਾਂ ਨੂੰ ਦੱਸ ਸਕਦੇ ਨੇ ਕਿ ਉਹਨਾਂ ਦੇ ਸਮਾਨ ਦੀ ਹਜੇ ਕੋਈ ਚੱਲ ਰਹੀ ਹੈ ਉਹ ਫਾਰਮ ਭਰ ਰਹੇ ਨੇ ਕੋਈ ਸਮਾਨ ਨਹੀਂ ਆਇਆ ਜਾਂ ਵਟ ਐਵਰ ਜੋ ਵੀ ਦਿੱਕਤ ਆਈ ਹੈ ਸੋ ਹੈਲਪ ਸੈਂਟ੍ਰਿਕ ਦਿੱਲੀ ਦੇ ਟਰਮੀਨਲ 3 ਤੇ ਖੁੱਲੇ ਜੱਬ ਇੱਕ ਇੱਕ ਐਨਆਰਏ ਡਿਪਾਰਟਮੈਂਟ ਦੇ ਵਿੱਚ ਟਰੈਵਲ ਜੈਂਟਾਂ ਤੇ ਨਕੇਲ ਕੱਸਣ ਦਾ ਫੈਸਲਾ ਕੀਤਾ ਗਿਆ ਐਨਆਰਆਈ ਡਿਪਾਰਟਮੈਂਟ ਨੂੰ ਪਾਵਰ ਦਿੱਤੀ ਜਾਊਗੀ ਕਿ ਉਹ ਟਰੈਵਲ ਏਜੰਟਾਂ ਤੇ ਜਿਹੜੀ ਸਟ੍ਰਿਕਟ ਐਕਸ਼ਨ ਲੈਣ ਲੈਣਗੇ ਤੇ ਨਾਲ ਇੱਕ ਬਹੁਤ ਤੁਸੀਂ ਮੈਂ ਤਾਂ ਜਦੋਂ ਤੋਂ ਐਮਪੀ ਬਣਿਆ ਮੇਰੇ ਤਾਂ ਉਦੋਂ ਤੋਂ ਹੀ ਕਰ ਰਿਆ ਇੱਕ ਇਹ ਵੀ ਕੰਮ ਬਣਾਤਾ ਕਿ ਬਹੁਤ ਵੱਡਾ ਕੰਮ ਬਣਾਤਾ ਡੈੱਡ ਬੋਡੀ ਮੰਗਾਉਣੀ ਤੁਸੀਂ ਇਹਨਾਂ ਕੈਮਰਾ ਰਾਹੀਂ ਬਹੁਤ ਵਾਰੀ ਦਿਖਾਇਆ ਹੋਊਗਾ ਮੈਂ ਐਮਪੀ ਦੇ ਤੌਰ ਤੇ ਬਹੁਤ ਸੇਵਾ ਮੈਂ ਕਹੂੰਗਾ ਇਹਨੂੰ ਕੰਮ ਨਹੀਂ ਪਰ ਕੰਮ ਲੋਕ ਆਉਂਸੀ ਸਾਡਾ ਇੱਕ ਕੰਮ ਕਰਾ ਦਿਓ ਜੀ ਮੈਨੂੰ ਬੜਾ ਦੁੱਖ ਹੁੰਦਾ ਸੀ ਜੀ ਡੈੱਡ ਬੋਡੀ ਮੰਗਾਉਣੀ ਵੀ ਕੰਮ ਹੋ ਗਿਆ ਸੋ ਉਹ ਜਿਹੜਾ ਡਿਪਾਰਟਮੈਂਟ ਹੈ ਉਹ ਹੋਮ ਮਿਨਿਸਟਰੀ ਕੋਲੇ ਅਸਲ ਵਿੱਚ ਪੰਜਾਬ ਚ ਤੇ ਉੱਥੇ ਉਹ ਐਕਸਟਰਨਲ ਅਫੇਅਰ ਮਿਨਿਸਟਰੀ ਕੋਲੇ ਹੈ ਵਿਦੇਸ਼ ਮੰਤਲਬ ਸੋ ਇਹਦਾ ਅਸੀਂ ਚਾਰਜ ਜਿਹੜਾ ਹੈ ਉਹ ਐਨਆਰਆਈ ਮਿਨਿਸਟਰੀ ਨੂੰ ਦੇਵਾਂਗੇ ਤਾਂ ਕਿ ਕੋਈ ਇਹਨਾਂ ਕੋਲੇ ਆਉਂਦੇ ਨੇ ਲੋਕ ਕਿ ਜੀ ਇਦਾਂ ਕਰਕੇ ਪਾਣਾ ਵਾਪਰ ਗਿਆ ਕਰਬ ਨਾ ਕਰੇ ਕੋਈ ਇਦਾਂ ਨਾ ਹੋਵੇ ਤੇ ਡੈੱਡ ਬੋਡੀ ਮੰਗਾਉਣੀ ਆ ਜਾਂ ਕੋਈ ਹੋਰ ਘਰ ਦੇ ਕਹਿੰਦੇ ਚਲੋ ਮਿੱਟੀ ਦੇਖ ਲਈਏ ਰਸਮਾਂ ਕਰ ਲਈਏ ਅੰਤਮ ਉਹਦੇ ਵਾਸਤੇ ਵੀ ਅੱਜ ਫੈਸਲਾ ਕੀਤਾ ਗਿਆ ਕਿ ਐਨਆਰਏ ਡਿਪਾਰਟਮੈਂਟ ਨੂੰ ਉਹ ਪਾਵਰਾਂ ਦਿੱਤੇ ਜਾਣ ਗਿਆ ਤਾਂ ਕਿ ਕਿਸੇ ਦੀ ਮਿੱਟੀ ਨਾ ਰੁਲੇ ਉੱਥੇ ਤੇ ਜੇ ਕੋਈ ਏਦਾਂ ਦਾ ਮੰਦਪਾਗੀ ਘਟਨਾ ਹੋ ਗਈ ਕਿ ਕਿਸੇ ਦਾ ਬੱਚਾ ਜਾਂ ਕਿਸੇ ਦਾ ਬਜ਼ੁਰਗ ਜਾਂ ਕੋਈ ਕੋਈ ਵੀ ਕਿਸੇ ਕਿਸਮ ਦੇ ਕੋਈ ਕੈਜੂਐਲਟੀ ਹੋ ਗਈ ਤੁਹਾਨੂੰ ਉੱਥੇ ਬੁਲਾ ਕੇ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਆਪਣੀਆਂ ਰਸਮਾਂ ਕਰਨ ਦਾ ਮੌਕਾ ਜੀ ਸਾਹਿਬ ਜਿਹੜਾ ਕੱਲ ਤੁਸੀਂ ਜੋ ਗੱਲ ਚੁੱਕੇ ਸੀਗਾ ਜੋ ਪਰਾਲੇ ਕਾਫੀ ਬਧੀਆ ਕਿਹਾ ਕੱਲ ਤੁਸੀਂ ਕਿਹਾ ਸੀਗਾ ਕੁਝ ਲੀਡਰਸ ਦੇ ਨਾਂ ਲਏ ਸੀਗੇ ਉਹ ਲੀਡਰਸ ਨੇ ਤੁਹਾਡੇ ਤੇ ਹੁਣ ਸਵਾਲ ਇਹ ਖੜਾ ਕਰਦਾ ਕਿ ਜੇ ਸੀਐਮ ਸਾਹਿਬ ਆਪਣੀ ਫੋਟੋ ਲਵਾ ਕੇ ਟੇਬਲ 'ਚ ਭੇਟਣਗੇ ਤਾਂ ਫਿਰ ਉਹ ਕਿਵੇਂ मतलब ਵੀ ਚਾਕੀ ਦੇ ਵਿੱਚ ਸਾਡੀ ਫੋਟੋ ਲੱਗੂ ਤੁਸੀਂ ਮੰਨਦੇ ਹੋ ਇਸ ਗੱਲ ਸਵਾਲ ਜਾਕੜ ਸਾਹਿਬ ਇਹ ਦੱਸ ਦੇਣਾ ਮੈਨੂੰ ਸਬੂਤ ਦੇ ਦੇਣ ਜਾਕੜ ਸਾਹਿਬ ਕਿ ਕਿ ਕਾਰਵਨ केजरीवाल ਦੀ ਜਪਕਾ ਹੰਤ ਮੰਦੀ ਚਾਕੀ 'ਚ ਫੋਟੋ ਅਸੀਂ ਸਾਨੂੰ ਪਾਗਲ ਸਮਝ ਰੱਖਿਆ ਅਸਲ 'ਚ ਨਾ ਜਾਕੜ ਸਾਹਿਬ ਨਵੇਂ-ਨਵੇਂ ਬੀਜੇਪੀ 'ਚ ਗਿਆ ਹੈ ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ ਕੱਲ ਜਦੋਂ ਬੋਲ ਰਹੇ ਸੀ ਨਾ ਬੁੱਲ ਕੰਮ ਰਹੇ ਸੀ ਮੈਂ ਕਿਹਾ ਕੋਈ ਨਹੀਂ ਸਿੱਖ ਜਾਓਗੇ ਹੌਲੀ ਹੌਲੀ ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ ਆ ਬੋਲ ਦਿਓ ਜਾ ਕੇ ਸੋ ਮੈਂ ਜਾਖੜ ਸਾਹਿਬ ਨਾਲ ਮੇਰੀ ਹਮਦਰਦੀ ਹੈ ਜਾਖੜ ਸਾਹਿਬ ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ ਮੇਰੀ ਔਕਾਤ ਹੈ ਨਹੀਂ ਤੁਸੀਂ ਸਾਬਤ ਕਰ ਦਿਓ ਰਾਜਨੀਤੀ ਛੱਡ ਦੂੰਗਾ ਜਿੰਨਾ ਜਿੰਨਾ ਦੋਟੇ ਇਸ ਤੋਂ ਬਾਅਦ ਕਹਿ ਸਕਦਾ ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ ਰਾਜਨੀਤੀ ਛੱਡ ਦੂੰਗਾ ਤੁਸੀਂ ਫੋਟੋ ਜਨ ਤੱਕ ਕਰਤੀ ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ ਨਹੀਂ ਇਹਦੂ ਬਾਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ ਮੈਂ ਰਾਜਨੀਤੀ ਛੱਡ ਦੂੰਗਾ ਇਤੋਂ ਵੱਡੀ ਕੋਈ ਗੱਲ ਕਹਿ ਸਕਦੇ ਆ ਜੀ ਜਾਕੜ ਸਾਹਿਬ ਨੂੰ ਮੈਂ ਕਹਣਾ ਚਾਹੁੰਦਾ ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ ਜੇ ਤੁਸੀਂ ਝੂਠੇ ਸਾਬਤ ਹੋਗੇ ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਇੰਦਰ ਗਾਂਧੀ ਨਾਲ ਇੱਥੇ ਲੁਧਿਆਣੇ ਪੀਯੂ ਜਦੋਂ ਮੈਂ ਇਕੱਲੇ ਨੇ ਡਿਬੇਟ ਕੀਤੀ ਸੀ ਉਦੋਂ ਡਿਬੇਟਾਂ ਤੇ ਆਉਂਦੇ ਡਿਬੇ ਆਹਿਤ ਨਿੱਕੋ ਛੋਟੀ ਛੋਟੀ ਕਿਚਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ ਇੱਥੇ ਤਾਂ ਆਏ ਨਹੀਂ ਹੁਣ ਰੋਜ ਆਹ ਕਿਹੜਾ ਬੰਨ ਹੋ ਗਿਆ ਕੇਜਰੀਵਾਲ ਤੇ ਭਗਵੰਦ ਮਾਨ ਨੇ ਫੋਟੋ ਲਾ ਲਈ ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਚਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ ਇਹਦਾ ਮਤਲਬ ਉਹਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ ਤੇ 9 ਵਾਰ ਤਾਂ ਇਹੀ ਹੋਣਗੇ ਵਿੱਚੋਂ 5-7 ਵਾਰ ਤਾਂ ਹੋਣਗੇ ਤੇ ਇਹਦਾ ਮਤਲਬ ਇਹਨਾਂ ਨੇ ਚਾਕੀ ਦਾ ਵਿਰੋਧ ਵੀ ਨਹੀਂ ਕੀਤਾ ਤੇ ਅਸੀਂ ਤਾਂ ਹੁਣ ਚਾਕੀ ਕੱਢਾਂਗੇ 26 ਜਨਵਰੀ ਨੂੰ ਬਲਕੇ ਇੱਕ ਹੋਰ ਨਵਾਂ ਫੈਸਲਾ ਕੀਤਾ ਅਸੀਂ ਤਾਂ ਉਹ 20 ਜਨਵਰੀ ਨੂੰ ਚਾਕੀ ਪੰਜਾਬ ਭਵਨ ਦਿੱਲੀ ਲਿਆ ਕੇ ਖੜਾ ਦਾਂਗੇ ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ ਕਿ ਆਹ ਚਾਕੀ ਹੈ ਜੀ ਕਿ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ ਕਿ ਮਾਈ ਭਾਗੋ ਤੁਹਾਨੂੰ ਪਿਆਰੀ ਨਹੀਂ ਕਿ ਤੁਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਸਜਦਾ ਨਹੀਂ ਕਰਨਾ ਚਾਹੁੰਦੇ ਕਿ ਕਟਾਰ ਸਿੰਘ ਸਰਾਭਾ ਕਿ ਉਦਮ ਸਿੰਘ ਲਾਲਾ ਲਾਜਪਤ ਰਾਏ ਸੁਖਦੇਵ ਰਾਜਗੁਰੂ ਕੀ ਇਹ ਇਹਨਾਂ ਤੋਂ ਵੱਡੇ ਹੋਗੇ ਮੋਦੀ ਇਹ ਮੋਦੀ ਚੁਣਿਆ ਕਰੂਗਾ ਹੁਣ ਇਹ ਮੋਦੀ ਚੁਣਿਆ ਕਰੂਗਾ ਕਿ ਕਿ ਇਹ ਕਿਨੂੰ ਦਿਖਾਉਣਾ ਹੈ ਕਿਨੂੰ ਨਹੀਂ ਦਿਖਾਉਣਾ ਸਾਡੇ ਕਲਚਰ ਨੂੰ ਸਭਿਆਚਾਰ ਨੂੰ ਉਹ ਸਮਝਦੇ ਕੱਖ ਨਹੀਂ ਆ ਪਈਆਂ ਆ ਪੰਜਾਬ ਦੀ ਸੀ ਆ ਮਹਾਰਾਸ਼ਟਰ ਦੀ ਹੈ ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ ਆ ਗੋਆ ਦੀ ਹੈ ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ ਆ ਉੱਤਰ ਪ੍ਰਦੇਸ਼ ਦੀ ਹੈ ਆ ਵੀ ਤਾਂ ਕਲਚਰ ਹੀ ਹੈ ਉਹਨਾਂ ਦਾ ਸਾਡੇ ਚ ਕਾਡੇ ਕੋਲੇ ਕੀ ਘਟ ਹੈ ਜੀ ਜੇ ਉਹਨਾਂ ਦਾ ਕਲਚਰ ਦਿਖਾ ਸਕਦੇ ਹਾਂ ਤੁਸੀਂ ਦੋ ਜਗ੍ਹਾ ਚੱਕ ਕੇ ਦਿਖਾਓਗੇ ਇੱਕ ਦਿੱਲੀ ਪੰਜਾਬੋਂ ਆਉਣ ਦੇ ਵਾਰ ਦੇ ਕੇ ਚੱਕੀਆਂ ਦੇਖ ਕੇ ਕਵਰੇਜ ਕਰਕੇ ਬਲ ਬੰਦਾ ਰਾਮ ਸਿੰਘ ਦਾ ਆਪ ਲੱਡਵਾਲ ਟੋਲ ਪਲਾਜ਼ਾ ਦਾ ਜਿਹੜਾ ਰੇਟ ਵੱਧ ਗਿਆ ਔਰ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਨੇ ਸੈਂਟਰ ਦਾ ਜੀ ਇਹ ਮਸੀਂ ਗਟਕ੍ਰਿਸ਼ਣ ਸਾਹਿਬ ਕੋਲ ਗੱਲ ਕਹੀ ਹੈ ਕਿ ਜੀ ਇਹ ਮੈਂ ਤਾਂ ਬੰਦ ਕਰ ਰਹੇ ਆ ਪੰਜਾਬ ਜਿਹਨੇ ਮੈਕਸਿਮਮ ਮੈਂ ਤਾਂ 12 ਬੰਦ ਕਰਤੇ ਜੀ ਟੋਲ ਪਲਾਜ਼ੇ ਮੇਰੇ ਥੋੜਾ ਜਾਂ ਅੰਡਰ ਆ ਜਾਏ ਬਸ ਮੈਂ ਇਹਦਾ ਚੈੱਕ ਕਰ ਰਿਹਾ ਕਿਉਂਕਿ ਇਹ ਐਨ ਐਚ ਆਈ ਕੋਈ ਵੀ ਇਹਦੇ ਚ ਬਰੀਚਿੰਗ ਆ ਗਈ ਕੀਤੀ ਹੋਗੀ ਕੋਈ ਨਾ ਕੋਈ ਤਾਂ ਐਗਰੀਮੈਂਟ ਚ ਬਰੀਚਿੰਗ ਤਾਂ ਮੈਂ ਸੈਂਟਰ ਨੂੰ ਇੱਕ ਚਿੱਠੀ ਲਿਖ ਕੇ ਉਦੋਂ ਬਾਦ ਪੱ ਜੁੱਲੀ ਬਿਸਤਰਾ ਚੁਕਾ ਦੇਣਾ ਸਾਹਿਬ ਸਾਡੀ ਆਪਣੇ ਮੋੜਾ ਤਾਂ ਪਿਛਲੀ ਵਾਰ ਅਭੀ ਨੋਟੀਫਿਕੇਸ਼ਨ ਨਹੀਂ ਆਈ ਹੋ ਜੂਗੀ ਜਲਦੀ ਹੋ ਜੂਗੀ ਜੀ ਹਰੇਕ ਦੇ ਕਰੇ ਮੀਟਰ ਲੱਗੂਗਾ ਭਾਵੇਂ ਕਲੋਨੀ ਲੀਗਲ ਹੈ ਇਲੀਗਲ ਹੈ ਭਾਵੇਂ ਉਹ ਘਰ 20 ਫੁੱਟ ਦਾ 50 ਫੁੱਟ ਦਾ ਉੱਥੇ ਬੱਚੇ ਜਿਹੜੇ ਨੇ ਉਹਨਾਂ ਨੂੰ ਦੀਵੇ ਚ ਜਾਂ ਲਾਲ ਟੈਂਚ ਨਹੀਂ ਉਹਨਾਂ ਨੂੰ ਬਿਜਲੀ ਦੇ ਵਿੱਚ ਪੜਨ ਦਾ ਮੌਕਾ ਮਿਲੂਗਾ ਅਸੀਂ ਉਹ ਸਰਕਾਰਾਂ ਨਾਲ ਉਹ ਬਾਅਦ ਲੀਗਲ ਇਲੀਗਲ ਬਾਅਦ ਚ ਲੜ ਲਾਂਗੇ ਜੀ ਪਰ ਕਿਰਾਂ ਹਰ ਘਰ ਦੇ ਵਿੱਚ ਬਿਜਲੀ ਪਹਚਾਵਾਂਗੇ ਐਨ ਆਰ ਆ ਪੋਰਟਲ ਲਾਂਚ ਕੀਤਾ ਹੈ ਉਹਦੇ ਉਹਦੇ ਵਿੱਚ ਜੋ ਮਰਜ਼ੀ ਸ਼ਿਕਾਇਤ ਕਰ ਸਕਦੇ ਹੋ ਤੁਸੀਂ ਕਰ ਸਕਦੇ ਨੇ ਉਹ ਤੇ ਨਾਲ ਐਨ ਆਰ ਆ ਇਸ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਟਾਈਮ ਬਾਉਂਡ ਵੀ ਕੀਤਾ ਹੈ ਕਿ ਉਹ ਜਦੋਂ ਸ਼ਿਕਾਇਤ ਕਰਨਗੇ ਉਹਦੇ ਮਹੀਨੇ ਦੇ ਵਿੱਚ ਵਿੱਚ ਖਾਸ ਤੌਰ ਤੇ ਜਦੋਂ ਉਹਨਾਂ ਦੀ ਡਿਪਾਰਚਰ ਦੀ ਟਿਕਟ ਹੈ ਉਦੋਂ ਪਹਿਲਾਂ ਪਹਿਲਾਂ ਉਹ ਮਸਲਾ ਹੱਲ ਹੋਣਾ ਚਾਹੀਦਾ ਕਿਉਂਕਿ ਇਹ ਨਹੀਂ ਹੈ ਹੋ ਸਕਦਾ ਕਿ ਉਹਨੂੰ ਕਹੀ ਅਸੀਂ ਟਿਕਟ ਵਧਾ ਲਾ ਤਾਂ ਫਿਰ ਉਹ ਉਹੀ ਉਹਦੀ ਉੱਥੇ ਜਾ ਕੇ ਕੰਮ ਛੁੱਟਦਾ ਤਾਂ ਉਹ ਇੱਥੋਂ ਜਾਣਾ ਹੀ ਠੀਕ ਸਮਝਦਾ ਫਿਰ ਜਦੋਂ ਟਾਈਮ ਤੇ ਜਾਈਏ